ਸੁਖਬੀਰ ਸਿੰਘ ਬਾਦਲ ਫਿਰੋਜ਼ਪੁਰ ਤੋਂ MP ਨੇ, ਪਰ ਉਹਨਾਂ ਨੇ ਐਲਾਨ ਕੀਤਾ ਕਿ ਉਹ ਇਸ ਵਾਰ ਲੋਕਸਭਾ ਚੋਣ ਨਹੀਂ ਲੜਨਗੇ। ਉਹਨਾਂ ਮੀਡੀਆ ਨਾਲ ਗੱਲਬਾਤ ਕੀਤੀ। ਅਕਾਲੀ ਦਲ ਦੀਆਂ ਮੀਟਿੰਗਾਂ ਚੱਲ ਰਹੀਆਂ ਨੇ, ਉਮੀਦਵਾਰਾਂ ਨੂੰ ਲੈ ਕੇ ਮੰਥਨ ਹੋ ਰਿਹਾ ਹੈ ਔਰ ਮੀਟਿੰਗ ਤੋਂ ਬਾਅਦ ਉਹਨਾਂ ਨੇ ਆ ਕੇ ਕਿਹਾ ਕਿ ਮੈਂ ਇਸ ਵਾਰ ਲੋਕਸਭਾ ਦੀ ਚੋਣ ਨਹੀਂ ਲੜ ਰਿਹਾ। ਇਸ ਦੇ ਨਾਲ ਨਾਲ ਸੰਭਾਵੀ ਉਮੀਦਵਾਰਾਂ ਤੇ ਮੰਥਨ ਹੋਇਆ ਹੈ। ਸੁਖਬੀਰ ਬਾਦਲ ਨੇ ਵੱਖ-ਵੱਖ ਸੀਟਾਂ ਤੇ ਕਿਹੜੇ-ਕਿਹੜੇ ਉਮੀਦਵਾਰ ਖੜੇ ਕੀਤੇ ਜਾਣੇ ਨੇ, ਉਸ ਤੇ ਸਾਰੇ ਪਾਰਟੀ ਆਗੂਆਂ ਦੇ ਨਾਲ ਗੱਲਬਾਤ ਕੀਤੀ ਹੈ। ਇੱਕ ਰਾਏ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਹਲੇ ਅਕਾਲੀ ਦਲ ਨੇ ਕੋਈ ਫਾਈਨਲ ਫੈਸਲਾ ਨਹੀਂ ਲਿਆ। ਅਗਲੇ ਦਿਨਾਂ ਦੇ ਵਿੱਚ ਉਮੀਦ ਹੈ ਕਿ ਅਕਾਲੀ ਦਲ ਆਪਣੀ ਲਿਸਟ ਜਾਰੀ ਕਰ ਦੇਵੇਗਾ, ਪਰ ਪਾਰਟੀ ਦਫ਼ਤਰ ਦੇ ਵਿੱਚ ਲਗਾਤਾਰ ਉਮੀਦਵਾਰਾਂ ਦੀ ਜਿਹੜੀ ਉਮੀਦਵਾਰੀ ਹੈ ਫਾਈਨਲ ਕਰਨ ਨੂੰ ਲੈ ਕੇ ਮੰਥਨ ਚੱਲਦਾ ਰਿਹਾ।
ਮੇਰਾ ਅੱਜ ਜਿਹੜੀ ਮੀਟਿੰਗ ਹੋਈ ਹੈ, ਦੇਖੋ, ਸਾਡੀ ਪਾਰਟੀ 'ਚ ਅਸੀਂ ਹਰ ਆਪਣੇ ਮੇਨ ਵਰਕਰ ਨੂੰ ਪੁੱਛਦੇ ਹੁੰਦੇ ਆ, ਤੁਹਾਡੀ ਕੀ ਰਾਏ ਹੈ, ਤੁਹਾਡੇ ਪਾਰਲੀਮੈਂਟ 'ਚ ਕਿਹੜਾ ਕੈਂਡੀਡੇਟ ਹੋਣਾ ਚਾਹੀਦਾ ਹੈ। ਸੋ ਮੈਂ 6 ਪਾਰਲੀਮੈਂਟ ਹਲਕਿਆਂ ਦੀਆਂ ਮੀਟਿੰਗ ਕੀਤੀਆਂ, ਜਿੱਥੇ ਸਾਡੇ ਹਲਕਾ incharge, SGPC member, district president, important ਬੰਦੇ ਬੁਲਾਏ ਗਏ ਸੀ। ਇੰਡੀਵਿਜੂਅਲੀ ਉਹਨਾਂ ਨੂੰ ਮੈਂ ਮਿਲ ਕੇ, ਸਵੇਰੇ ਤੁਸੀਂ ਦੇਖਿਆ 11 ਵਜੇ ਤੋਂ ਮੈਂ ਇੱਥੇ ਬੈਠਾ, ਮਿਲ ਕੇ ਮੈਂ ਸਾਰਿਆਂ ਦੇ ਵਿਊਜ਼ ਲੈ ਲਏ, ਇੰਡੀਵਿਜੂਅਲੀ ਵਿਊ ਲਿੱਤੇ ਹੈ ਕੰਬਾਈਨ ਕਰਕੇ, ਕਿਉਂਕਿ ਸਾਡਾ ਇੱਕ ਡੈਮੋਕ੍ਰੈਟਿਕ ਸਿਸਟਮ ਹੈ।
ਕਦੋਂ ਤੱਕ ਲਿਸਟ ਆ ਜਾਏਗੀ?
ਹਲੇ ਸਾਡਾ ਕੰਸਲਟੇਸ਼ਨ ਚੱਲ ਰਹੀ ਹੈ, ਕੰਸਲਟੇਸ਼ਨ ਦੇ ਬਾਅਦ ਅਸੀਂ ਦੱਸ ਦਾਂਗੇ।
ਤੁਸੀਂ ਇਲੈਕਸ਼ਨ ਨਹੀਂ ਲੜ ਰਹੇ? ਤੁਸੀਂ ਇਲੈਕਸ਼ਨ ਨਹੀਂ ਲੜ
ਰਹੇ? ਮੈਂ ਨਹੀਂ ਲੜ ਰਿਹਾ।
ਤਾਂ ਪੰਕਜ ਕਪਾਹੀ ਸਾਡੇ ਸਹਿਯੋਗੀ ਜੁੜੇ ਨੇ ਹੋਰ ਗੱਲਬਾਤ ਦੇ ਲਈ। ਪੰਕਜ, ਅਸੀਂ ਸੁਣ ਰਹੇ ਸੀ, ਤੁਸੀਂ ਸਵਾਲ ਪੁੱਛਿਆ ਸੁਖਬੀਰ ਬਾਦਲ ਹੋਰਾਂ ਤੋਂ। ਹਾਲਾਂਕਿ ਇਸ ਚੀਜ਼ ਦੀਆਂ ਚਰਚਾਵਾਂ ਤੇ ਪਹਿਲਾਂ ਹੀ ਸੀ ਕਿ ਉਹ ਇਲੈਕਸ਼ਨ ਨਹੀਂ ਲੜ ਰਹੇ, ਪਰ ਅੱਜ ਉਹਨਾਂ ਨੇ ਫਾਰਮਲੀ ਇਹ ਗੱਲ ਕਹਿ ਦਿੱਤੀ ਹੈ News18 ਤੇ।
ਬਿਲਕੁਲ, ਕਿਉਂਕਿ ਜਦੋਂ ਅਕਾਲੀ ਦਲ ਦੀ ਕੋਰ ਕਮੇਟੀ ਦੀ ਮੀਟਿੰਗ ਹੋਈ ਸੀ, ਉਸ ਦੇ ਵਿੱਚ ਇਹ ਫੈਸਲਾ ਲਿੱਤਾ ਗਿਆ ਸੀ ਕਿ ਇੱਕ ਪਰਿਵਾਰ ਤੋਂ ਇੱਕ ਹੀ ਚੋਣ ਜਿਹੜੀ ਹੈ ਉਹ ਲੜੀ ਜਾਏਗੀ। ਤਾਂ ਇਸ ਫਾਰਮੂਲੇ ਦੇ ਉੱਤੇ ਸੁਖਬੀਰ ਸਿੰਘ ਬਾਦਲ ਨੇ ਖੁਦ ਇਹ ਫੈਸਲਾ ਲਿੱਤਾ ਹੈ ਕਿ 2027 ਦੀ ਇਲੈਕਸ਼ਨ ਵਿਧਾਨ ਸਭਾ ਦੀ ਉਹ ਲੜਨਗੇ। ਫਿਰੋਜ਼ਪੁਰ ਤੋਂ ਮੈਂਬਰ ਪਾਰਲੀਮੈਂਟ ਨੇ ਇਸ ਵੇਲੇ, ਲੇਕਿਨ ਕਿਉਂਕਿ ਹਰਸਿਮਰਤ ਬਾਦਲ ਲੋਕਸਭਾ ਦੀ ਇਲੈਕਸ਼ਨ ਲੜ ਰਹੇ ਆ ਬਠਿੰਡਾ ਤੋਂ, ਤਾਂ ਇਸ ਕਰਕੇ ਉਹ ਖੁਦ ਇਲੈਕਸ਼ਨ ਨਹੀਂ ਲੜਨਗੇ। ਤਾਂ ਅਜਿਹੇ 'ਚ ਹੁਣ ਸਵਾਲ ਇਹ ਵੀ ਹੈ ਕਿ ਫਿਰੋਜ਼ਪੁਰ ਤੋਂ ਅਕਾਲੀ ਦਲ ਦਾ ਉਮੀਦਵਾਰ ਕੌਣ ਹੋਏਗਾ, ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੀ ਥਾਂ ਕਿਸ ਨੂੰ ਮੈਦਾਨ ਦੇ ਵਿੱਚ ਉਤਾਰੇਗੀ? ਔਰ ਦੂਸਰਾ ਇਹ ਵੀ ਹੈ ਕਿ ਅੱਜ 6 ਲੋਕਸਭਾ ਸੀਟਾਂ ਦੇ ਉੱਤੇ ਚਰਚਾ ਹੋਈ, ਕੱਲ ਬਾਕੀ 7 ਸੀਟਾਂ ਦੇ ਉੱਤੇ ਚਰਚਾ ਹੋਏਗੀ। ਔਰ ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ ਹੋਰਾਂ ਦਾ ਨਾਂ ਲਗਭਗ ਤੈਅ ਹੈ, ਲੇਕਿਨ ਅਨੰਦਪੁਰ ਸਾਹਿਬ ਤੇ ਪੇਚ ਜ਼ਰੂਰ ਫਸਿਆ ਹੈ, ਕਿਉਂਕਿ ਉੱਥੇ ਦਲਜੀਤ ਚੀਮਾ ਹੋਰਾਂ ਨੇ ਆਪਣੀ ਦਾਅਵੇਦਾਰੀ ਪੇਸ਼ ਕਰ ਦਿੱਤੀ ਹੈ ਔਰ ਪ੍ਰੇਮ ਸਿੰਘ ਚੰਦੂਮਾਜਰਾ ਉਹ ਵੀ ਅਨੰਦਪੁਰ ਸਾਹਿਬ ਤੋਂ ਇਲੈਕਸ਼ਨ ਜਿਹੜੀ ਉਹ ਲੜਨਾ ਚਾਹੁੰਦੇ ਨੇ।
ਔਰ ਬਾਕੀ ਸੀਟਾਂ ਪੰਕਜ, ਕੋਈ ਹੋਰ ਚਰਚਾ ਕਿਸੇ ਨਾਮ ਦੀ?
ਅੰਮ੍ਰਿਤਸਰ ਤੋਂ ਅਨਿਲ ਜੋਸ਼ੀ ਦਾ ਨਾਮ ਲਗਭਗ ਫਾਈਨਲ ਹੋ ਚੁੱਕਿਆ ਹੈ। ਔਰ ਇਸੇ ਤਰੀਕੇ ਨਾਲ ਖਡੂਰ ਸਾਹਿਬ ਦੀ ਗੱਲ ਕੀਤੀ ਜਾਵੇ, ਕਰਨੈਲ ਸਿੰਘ ਪੀਰ ਮੁਹੰਮਦ ਅੱਜ ਆਪਣੇ ਵਰਕਰਾਂ ਦੇ ਨਾਲ ਪਹੁੰਚੇ, ਉਹ ਚਾਹੁੰਦੇ ਨੇ ਕਿ ਖਡੂਰ ਸਾਹਿਬ ਤੋਂ ਇਲੈਕਸ਼ਨ ਲੜੀ ਜਾਵੇ। ਬਿਕਰਮ ਮਜੀਠੀਆ ਹੋਰਾਂ ਦਾ ਨਾਮ ਵੀ ਖਡੂਰ ਸਾਹਿਬ ਦੇ ਉੱਤੇ ਚੱਲ ਰਿਹਾ ਹੈ। ਔਰ ਇਸੇ ਤਰੀਕੇ ਨਾਲ ਜੇਕਰ ਚੰਦੂਮਾਜਰਾ ਨੂੰ ਅਨੰਦਪੁਰ ਸਾਹਿਬ ਤੋਂ ਟਿਕਟ ਨਹੀਂ ਦਿੱਤੀ ਜਾਂਦੀ, ਤਾਂ ਫਿਰ ਜਿਹੜਾ ਵਾ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਪਟਿਆਲਾ ਸ਼ਿਫਟ ਜਿਹੜਾ ਉਹ ਕੀਤਾ ਜਾ ਸਕਦਾ ਵਾ। ਇਸ ਤਰੀਕੇ ਦੀਆਂ ਵੀ ਚਰਚਾਵਾਂ ਜਿਹੜੀਆਂ ਨੇ ਉਹ ਚੱਲੀਆਂ ਨੇ। ਤਾਂ ਲੁਧਿਆਣਾ ਤੋਂ ਮਹੇਸ਼ਇੰਦਰ ਗਰੇਵਾਲ ਹੋਰਾਂ ਦਾ ਨਾਮ ਚੱਲ ਰਿਹਾ ਵਾ, ਹਾਲਾਂਕਿ ਉੱਥੇ ਸ਼ਰਨਜੀਤ ਢਿੱਲੋਂ ਹੋਰੀ ਵੀ ਨੇ। ਤਾਂ ਇਸ ਵੇਲੇ ਸ਼ੋਰਟ ਲਿਸਟ ਜਿਹੜੀ ਹੈ 2 ਤੋਂ 3 ਉਮੀਦਵਾਰ ਜਿਹੜੇ ਨੇ ਹਰੇਕ ਲੋਕਸਭਾ ਹਲਕੇ ਦੇ ਵਿੱਚ ਕਰ ਦਿੱਤੇ ਨੇ, ਲੇਕਿਨ ਅਜੇ ਫਾਈਨਲ ਫੈਸਲਾ ਜਿਹੜਾ ਵਾ ਉਹ ਸੁਖਬੀਰ ਬਾਦਲ ਹੋਰਾਂ ਨੇ ਨਹੀਂ ਲਿੱਤਾ। ਅੱਜ 6 ਲੋਕਸਭਾ ਹਲਕੇ ਦੇ ਵਿੱਚ ਜਿਹੜੇ ਉਮੀਦਵਾਰ ਹੋਣਗੇ ਉਹਨਾਂ ਨੂੰ ਲੈ ਕੇ ਮੰਥਨ ਕੀਤਾ ਗਿਆ ਔਰ ਇਸ ਦੇ ਨਾਲ ਨਾਲ ਚੰਡੀਗੜ੍ਹ, ਕਿਉਂਕਿ ਚੰਡੀਗੜ੍ਹ ਵੀ ਸੁਖਬੀਰ ਅਕਾਲੀ ਦਲ ਚੋਣ ਲੜੇਗਾ, ਤਾਂ ਜਿਹੜੇ ਸਿਟਿੰਗ MC ਨੇ ਔਰ ਨਾਲ ਹੀ ਨਾਲ ਚੰਡੀਗੜ੍ਹ ਇਕਾਈ ਦੇ ਪ੍ਰਧਾਨ ਨੇ, ਉਹਨਾਂ ਨੂੰ ਟਿਕਟ ਜਿਹੜੀ ਹੈ ਉਹ ਚੰਡੀਗੜ੍ਹ ਤੋਂ ਅਕਾਲੀ ਦਲ ਦੇ ਵੱਲੋਂ ਮਿਲ ਸਕਦੀ ਹੈ।
ਔਰ ਕਦੋਂ ਤੱਕ ਲਿਸਟ ਆ ਸਕਦੀ ਹੈ, ਕੁਝ ਇਸ ਬਾਰੇ ਪਤਾ?
ਦੇਖੋ, ਦਲਜੀਤ ਚੀਮਾ ਹੋਰਾਂ ਨਾਲ ਥੋੜੀ ਦੇਰ ਪਹਿਲਾਂ ਗੱਲਬਾਤ ਹੋ ਰਹੀ ਸੀਗੀ, ਉਹ ਕਹਿ ਰਹੇ ਸੀਗੇ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜੀ ਹੈ ਉਹ ਲਿਸਟ ਆਣੀ ਚਾਹੀਦੀ ਹੈ, ਕਿਉਂਕਿ ਉਮੀਦਵਾਰ ਵੀ ਇੰਤਜ਼ਾਰ ਕਰ ਰਹੇ ਨੇ, ਕੋਡ ਆਫ ਕੰਡਕਟ ਲੱਗ ਚੁੱਕਿਆ ਹੋਇਆ ਔਰ ਜਿੱਥੇ ਬਾਕੀ ਪਾਰਟੀਆਂ ਦੇ ਉਮੀਦਵਾਰ ਪ੍ਰਚਾਰ ਕਰ ਰਹੇ ਨੇ ਤਾਂ ਉੱਥੇ ਹੀ ਅਕਾਲੀ ਦਲ ਦੇ ਲਿਸਟ ਆਉਣ ਤੋਂ ਬਾਅਦ ਹੀ ਉਸ ਤਰੀਕੇ ਨਾਲ ਪ੍ਰਚਾਰ ਕੈਂਪੇਨਿੰਗ ਜਿਹੜੀ ਉਹ ਕੀਤੀ ਜਾਏਗੀ। ਤਾਂ ਇੱਕ ਹਫ਼ਤੇ ਦੇ ਅੰਦਰ ਅੰਦਰ ਉਮੀਦ ਹੈ ਕਿ ਲਿਸਟ ਜਿਹੜੀ ਹੈ ਉਹ ਜਾਰੀ ਹੋ ਸਕਦੀ ਹੈ।
ਠੀਕ ਹੈ, ਸ਼ੁਕਰੀਆ ਪੰਕਜ ਇਸ ਜਾਣਕਾਰੀ ਦੇ ਲਈ। ਤਾਂ ਸਾਡੇ ਸਹਿਯੋਗੀ ਜਿਸ ਤਰੀਕੇ ਨਾਲ ਦੱਸ ਰਹੇ ਸੀ ਕਿ ਇੱਕ ਪਰਿਵਾਰ ਇੱਕ ਟਿਕਟ ਦੇ ਸਿਧਾਂਤ ਤੇ ਅਕਾਲੀ ਦਲ ਚੱਲ ਰਿਹਾ ਹੈ, ਇਸ ਕਰਕੇ ਸੁਖਬੀਰ ਬਾਦਲ ਨੇ ਚੋਣਾਂ 'ਚ ਨਾ ਉਤਰਨ ਦਾ ਫੈਸਲਾ ਲਿਆ। ਹਰਸਿਮਰਤ ਬਾਦਲ ਚੋਣ ਮੈਦਾਨ ਦੇ ਵਿੱਚ ਬਠਿੰਡਾ ਤੋਂ ਚੋਣ ਲੜ ਸਕਦੇ ਨੇ, ਇਸ ਦੀਆਂ ਪੂਰੀਆਂ ਚਰਚਾਵਾਂ ਨੇ ਔਰ ਬਾਕੀ ਸੀਟਾਂ ਤੇ ਵੀ ਜਿਹੜਾ ਹੈ ਉਹ ਮੰਥਨ ਚੱਲ ਰਿਹਾ ਹੈ।